ਜੇ ਕੋਈ ਚੰਗੀ ਚੀਜ਼ ਹੁੰਦੀ ਹੈ ਨਾ, ਉਹਦੇ ਨਾਲ ਨਾਲ ਨੈਗੇਟਿਵ ਵੀ ਹੁੰਦਾ ਹੀ ਹੁੰਦਾ ਆ। ਜ਼ਰੂਰੀ ਨਹੀਂ ਹੈ ਕਿ ਵੀ ਜੇ ਲੋਕ ਚੰਗਾ ਬੋਲਣ।
2027 ਦੇ ਇਲੈਕਸ਼ਨ ਆ ਰਹੇ ਨੇ, ਕਿਤੇ ਨਾ ਕਿਤੇ ਮਨਕੀਰਤ ਔਲਖ ਟਿਕਟ ਦੀ ਮੰਗ ਜ਼ਰੂਰ ਕਰੇਗਾ।
ਨਹੀਂ, ਆਪਾਂ ਐਵੇਂ ਨਹੀਂ ਕਹਿ ਸਕਦੇ ਕਿ ਉਹਨੇ ਫੀਮ ਖਾਈ ਹੈ ਜਾਂ ਕੁਝ ਵੀ। ਦੇਖੋ, ਇੰਨੇ ਉਹਦੇ ਵਿੱਚ ਚੱਲਣਾ, ਇੰਨੀ ਮੀਡੀਆ ਦੇ ਵਿੱਚ ਮੀਡੀਆ ਨੂੰ ਕਵਰ ਕਰਨਾ ਔਰ ਇੰਨੇ ਆਪਣੇ ਬਿਆਨ ਦੇਣੇ, ਥਕਾਵਟ ਵੀ ਹੋ ਸਕਦੀ ਹੈ ਨਾ। ਮਨਕੀਰਤ ਔਲਖ ਨੇ ਕਮਾਇਆ, ਮਿਹਨਤ ਕਰੀ। ਦੇਖੋ, ਮਿਹਨਤ ਦਾ ਪੈਸਾ ਦੇ ਰਿਹਾ ਉਹ, ਕੋਈ ਐਵੇਂ ਨਹੀਂ ਕਿ ਉਹਨੇ ਲੁੱਟ ਖਸੁੱਟ ਨਹੀਂ ਕੀਤੀ ਹੋਈ, ਆਪਣੀ ਮਿਹਨਤ ਹੈ। ਇਹ ਵੀ ਜਿਗਰਾ ਚਾਹੀਦਾ, ਦਿਲ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਪੰਜਾਬ ਇਸ ਵੇਲੇ ਮੁਸ਼ਕਲ ਦੇ ਦੌਰ ਚੋਂ ਲੰਘ ਰਿਹਾ ਹੈ। ਹੜ੍ਹਾਂ ਦੇ ਕਾਰਨ ਬਹੁਤ ਸਾਰੇ ਇਲਾਕੇ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ, ਪਰ ਪੰਜਾਬ ਹਮੇਸ਼ਾ ਪੰਜਾਬ ਦੇ ਨਾਲ ਖੜਿਆ ਹੈ। ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਕਲਾਕਾਰ ਭਾਈਚਾਰਾ, ਲੀਡਰਸ਼ਿਪ ਉਹਨਾਂ ਇਲਾਕਿਆਂ ਵੱਲ ਵਹੀਰਾਂ ਘੱਤ ਕੇ ਜਾ ਰਹੀ ਹੈ ਜਿਹੜੇ ਇਲਾਕੇ, ਜਿਹੜੇ ਪਿੰਡ ਪਾਣੀ ਦੀ ਮਾਰ ਹੇਠਾਂ ਨੇ। ਅਜਿਹੇ ਵਿੱਚ ਜੇਕਰ ਕੋਈ ਖੁੱਲ੍ਹ ਕੇ ਸੇਵਾ ਲਈ ਅੱਗੇ ਆਇਆ ਤਾਂ ਉਹ ਹੈ ਕਲਾਕਾਰ ਭਾਈਚਾਰਾ। ਪਰ ਬਹੁਤ ਸਾਰੇ ਸਿਆਸੀ ਲੀਡਰਾਂ ਵੱਲੋਂ, ਲੋਕਾਂ ਵੱਲੋਂ ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ, ਉਹਨਾਂ ਤੇ ਕਟਾਕਸ਼ ਕੀਤਾ ਜਾ ਰਿਹਾ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਪ੍ਰਸਿੱਧ ਪੰਜਾਬੀ ਗਾਇਕਾ ਆਰਤੀ ਅਨਮੋਲ ਜੀ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਮੈਂ ਦਿਸ਼ਾ ਚੈਨਲ ਵਾਲਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਆਏ ਹੋ।
ਸੋ ਮੈਮ, ਪਹਿਲਾਂ ਤਾਂ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਵੇਖਦੇ ਹੋ, ਕਿਉਂਕਿ ਪੂਰਾ ਪੰਜਾਬ ਪਾਣੀ ਦੀ ਮਾਰ ਹੇਠਾਂ ਹੈ, ਹਾਲਾਤ ਬਹੁਤ ਬਦਤਰ ਹੋ ਚੁੱਕੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਵਾਂਗੀ ਕਿ ਹਾਂ, ਪੰਜਾਬ 'ਚ ਹੜ੍ਹ ਜਿਹੜੇ ਆਏ ਹੈ, ਬਟ ਜੇ ਬੱਤਰ ਹੋਏ ਆ ਹਾਲਾਤ ਤਾਂ, ਪਰ ਪੰਜਾਬੀਆਂ ਨੇ ਹੀ ਪੰਜਾਬੀਆਂ ਨੂੰ ਆਪਣੇ ਆਪ ਨੂੰ ਆਪ ਹੀ ਸੰਭਾਲ ਕੇ ਬਹੁਤ ਵਧੀਆ ਕੀਤਾ। ਮਤਲਬ ਸਾਰੇ ਲੋਕ ਆਪਸ 'ਚ ਜਦੋਂ ਇੱਕ ਬਣ ਗਏ ਤਾਂ ਉਹਦੇ ਨਾਲ ਹਾਲਾਤ ਸੁਧਰਦੇ ਹੋਏ ਵੀ, ਹੁਣ ਉਹੀ ਹਾਲਾਤ ਜਿਹੜੇ ਵਿਗੜੇ ਸੀ ਅੱਜ ਸੁਧਰਦੇ ਹੋਏ ਵੀ ਅੱਛੇ ਲੱਗ ਰਹੇ ਆ। ਜਿਵੇਂ ਕਿ ਮਨਕੀਰਤ ਔਲਖ ਜੀ ਅੱਗੇ ਆ ਗਏ, ਗਿੱਪੀ ਗਰੇਵਾਲ ਜੀ ਆ ਗਏ, ਤਾਂ ਮਤਲਬ ਕਾਫੀ ਸਭ ਤੋਂ ਪਹਿਲਾਂ ਤਾਂ ਜੱਸੀ ਗਿੱਲ ਹੀ ਆਏ ਸੀਗੇ ਭਾਜੀ। ਜੱਸੀ ਗਿੱਲ ਜੀ ਨੇ ਜਦੋਂ ਕਿਹਾ ਕਿ ਮੈਂ ਸਭ ਕੀ ਕਹਿੰਦੇ ਸਲਮਾਨ ਖਾਨ ਨਾਲ ਜਾਂ ਮੈਂ ਕਪਿਲ ਸ਼ਰਮਾ ਨਾਲ ਜਾਂ ਅਦਰਸ ਹੋਰ ਜਿਹੜੇ ਸੀਗੇ ਆਰਟਿਸਟ ਸੀਗੇ, ਉਹਨਾਂ ਨਾਲ ਮੈਂ ਮਿਲ ਕੇ ਵੀ ਕਾਫੀ ਕੁਝ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾਂ, ਜਿਵੇਂ ਉਹਨਾਂ ਨੇ ਬੋਟ ਵਗੈਰਾ ਪ੍ਰੋਵਾਈਡ ਕਰਵਾਈਆਂ ਹਨਾ। ਤਾਂ ਉਸ ਤੋਂ ਬਾਅਦ ਚਲੋ ਉਹਨਾਂ ਦਾ ਇੱਕ ਜਿਹੜਾ ਉਹਨਾਂ ਨੇ ਮੁਹਿੰਮ ਚਲਾਈ, ਉਹਨੂੰ ਦੇਖਦੇ ਦਿਲਜੀਤ ਦੋਸਾਂਝ ਜੀ ਆ ਗਏ, ਉਹਨਾਂ ਦਾ ਵੀ ਮੈਂ ਚਲੋ thank you ਕਰਦੀ ਹਾਂ ਵੀ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹਨਾ। ਫਿਰ ਗਿੱਪੀ ਗਰੇਵਾਲ ਜੀ ਆ ਗਏ। ਮਤਲਬ ਇੱਕ ਸਿੰਗਰ ਨੇ ਇੱਕ ਪੋਸਟ ਪਾਈ ਤਾਂ ਸਾਰੇ ਹੀ ਮਤਲਬ ਇਹ ਪੰਜਾਬ ਲਈ ਖੜੇ ਹੋ ਗਏ ਹਨਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਲੋਕ ਨਾ ਸਿੰਗਰਸ ਵਗੈਰਾ ਜਾਂ ਆਰਟਿਸਟ ਜਿਹੜੇ ਲੋਕ ਹੈ, ਉਹਨਾਂ ਨੂੰ ਲੋਕ ਕੀ ਕਹਿੰਦੇ ਹੈ ਆਲਵੇਜ਼ ਕਿ ਇਹ ਕੰਜਰ ਹੈ, ਨਚਾਰ ਹੈ, ਇਹੀ ਵਰਡ ਯੂਜ਼ ਕਰਦੇ।
ਜੀ।
ਔਰ ਬੇਸਿਕਲੀ ਮੈਨੂੰ ਐਂ ਲੱਗਦਾ ਕਿ ਘਰ ਦੇ ਨਾ ਸਪੋਰਟ ਵੀ ਨਹੀਂ ਕਰਦੇ ਇਸ ਲਾਈਨ 'ਚ ਆਉਣ ਲਈ, ਸਿੰਗਿੰਗ ਦੇ ਵਿੱਚ ਆਉਣ ਲਈ, ਜਾਂ ਮਤਲਬ ਉਹ ਕਹਿਣਗੇ ਸਾਡਾ ਤੇ ਕਿੱਤਾ ਹੀ ਨਹੀਂ, ਇਹ ਮਰਾਸੀਆਂ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈਗਾ। ਬਟ ਦੇਖੋ, ਉਹੀ ਆਰਟਿਸਟ ਅੱਜ ਪੰਜਾਬ ਲਈ ਖੜੇ ਹੋ ਗਏ, ਕਿੰਨੀ ਵਧੀਆ ਗੱਲ ਹੈ ਨਾ। ਉਹਨਾਂ ਨੇ ਮੈਂ ਕਹਿੰਦੀ 100-100 ਟਰੈਕਟਰ ਕੀ ਹਨਾ, ਮਤਲਬ ਹਰ ਚੀਜ਼ ਦੇਣ ਦੇ ਲਈ ਉਹ ਤਿਆਰ ਹੋ ਗਏ ਆ ਨਾ। ਮਤਲਬ ਵੀ ਹੁਣ ਉਹਨਾਂ ਨੂੰ ਪੇਰੈਂਟਸ ਨੂੰ ਸਮਝਣਾ ਚਾਹੀਦਾ ਹੈ ਕਿ ਦੇਖੋ ਵੀ ਜਿੰਨਾ ਮਰਜ਼ੀ ਤੁਸੀਂ ਸਟੱਡੀ ਕਰਾ ਲਓ, ਜੋ ਮਰਜ਼ੀ ਕਰਾ ਲਓ, ਬਟ ਜਿਹੜੇ ਇਹ ਲੋਕ ਖੜੇ ਪੰਜਾਬ ਲਈ ਕਰ ਗਏ, ਹੋਰ ਤਾਂ ਕੋਈ ਨਹੀਂ ਕਰ, ਕਿਸੇ ਨੇ ਕੁਝ ਵੀ ਕੀਤਾ ਨਾ। ਤਾਂ ਮੈਨੂੰ ਬਹੁਤ ਅੱਛਾ ਲੱਗਾ ਕਿ ਸਾਡੇ ਜਿਹੜੇ ਸਿੰਗਰ ਆਰਟਿਸਟ ਹੈ, ਉਹਨਾਂ ਨੇ ਬਹੁਤ ਵਧੀਆ ਮੁਹਿੰਮ ਚਲਾਈ ਹੈ, ਬਹੁਤ ਅੱਛਾ ਕੀਤਾ।
ਮੈਮ, ਮੈਂ ਇੱਕ ਸਿੰਗਰ ਹੋਣ ਦੇ ਨਾਤੇ ਮੈਂ ਤੁਹਾਨੂੰ ਆਪਣਾ ਤੁਹਾਡਾ ਪਰਸਨਲ ਓਪੀਨੀਅਨ ਜਾਨਣਾ ਚਾਹੂੰਗਾ ਕਿ ਬਹੁਤ ਸਾਰੇ ਲੋਕ ਟਰੋਲ ਕਰ ਰਹੇ ਨੇ ਕਿ ਵੋਟਾਂ ਆਉਣੀਆਂ, ਇੱਕ ਇੱਕ ਸਿੰਗਰ ਨਾਲ ਪੰਜ ਪੰਜ 10 10 ਬੰਦੇ ਵੈਸੇ ਹੁੰਦੇ, ਉਹਨਾਂ ਨੂੰ ਲੈ ਕੇ ਚਲੇ ਜਾਂਦੇ, ਜਿਹੜੇ ਆਮ ਲੋਕ ਰਾਸ਼ਨ ਲੈ ਕੇ ਜਾਂਦੇ, ਸੰਸਥਾਵਾਂ ਲੈ ਕੇ ਜਾਂਦੇ, ਉਹਨਾਂ ਨੂੰ ਪੁੱਛਿਆ ਵੀ ਨਹੀਂ ਜਾਂਦਾ ਹੈਗਾ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਹੁਣ ਮੇਰੀ ਇੱਕ ਅਨਮਿਊਟ ਚੈਨਲ ਤੇ ਵੀ ਮੇਰੀ ਹੋਈ ਸੀਗੀ ਹੈ ਨਾ, ਉਹਦੇ ਵਿੱਚ ਵੀ ਉਹ ਕਹਿ ਰਹੇ ਕਿ ਸਾਡੇ ਪੱਤਰਕਾਰ ਨਾਲ ਵੀ ਮਿਸਬਿਹੇਵ ਕੀਤਾ ਹਨਾ। ਤਾਂ ਮੁੜ ਕੇ ਉਹਦੇ ਅਗੇਂਸਟ ਹੀ ਉਹਨਾਂ ਨੇ ਇੱਕ ਵੀਡੀਓ ਪਾਈ, ਸੋਨੂ ਸੂਦ ਜੀ ਦੀ ਵੀ ਇੰਟਰਵਿਊ ਆਈ, ਉਹਨਾਂ ਨੇ ਕਿਹਾ ਕਿ ਮੈਂ ਤਾਂ ਕੁਛ ਐਵੇਂ ਦਾ ਕੀਤਾ ਨਹੀਂ, ਮੇਰੇ ਨਾਲ ਬਾਊਂਸਰ ਵੀ ਨਹੀਂ ਹੈਗੇ ਸੀਗੇ, ਮੈਂ ਤਾਂ ਕਦੀ ਬਾਊਂਸਰ ਦੀ ਮੈਨੂੰ ਲੋੜ ਹੀ ਨਹੀਂ ਪਈ ਹੈ ਨਾ। ਔਰ ਜੇ ਇਹ ਲੋਕ ਅੱਗੇ ਆ ਕੇ ਕੁਛ ਕਰ ਰਹੇ ਹੈ, ਮਤਲਬ ਜੇ ਇਹ ਖਾਣਾ ਪ੍ਰੋਵਾਈਡ ਕਰਵਾ ਰਿਹਾ ਹੈ ਜਾਂ ਕੋਈ ਪੈਸਾ ਦੇ ਰਹੇ, ਉਹ ਤਾਂ ਦਿਖ ਹੀ ਰਿਹਾ ਨਾ ਲੋਕਾਂ ਨੂੰ, ਲੋਕੀ ਤਾਂ ਹੀ ਠੰਡੇ ਜਿਹੇ ਹੋ ਕੇ ਬੈਠੇ ਆ, ਨਹੀਂ ਤਾਂ ਹੁਣ ਨੂੰ ਤਾਂ ਬਹੁਤ ਕੁਝ ਹੋ ਜਾਣਾ ਸੀਗਾ। ਜੇਕਰ ਇਹ ਚੀਜ਼ਾਂ ਦੇ ਰਹੇ ਆ, ਲੋਕਾਂ ਨੂੰ ਪ੍ਰੋਵਾਈਡ ਕਰਵਾ, ਕੁਝ ਸੰਸਥਾ ਵੀ ਕਰ ਰਹੀਆਂ ਵਾ, ਜੇ ਉਹ ਦੇ ਰਹੇ ਆ ਤੇ ਤਾਂ ਹੀ ਪੰਜਾਬ ਦਾ ਕੁਛ ਨਾ ਕੁਛ, ਨਹੀਂ ਤਾਂ ਹੁਣ ਅੱਜ ਇਹ ਵੀ ਗੱਲ ਆ ਰਹੀ ਹੈ ਕਿ ਉੱਥੇ ਖਾਣਾ ਹੀ ਬਹੁਤ ਜ਼ਿਆਦਾ ਹੋ ਗਿਆ, ਵੇਸਟ ਹੋਣ ਲੱਗ ਪਿਆ ਨਾ। ਤਾਂ ਜੇ ਕੋਈ ਚੰਗੀ ਚੀਜ਼ ਹੁੰਦੀ ਹੈ ਨਾ, ਉਹਦੇ ਨਾਲ ਨਾਲ ਨੈਗੇਟਿਵ ਵੀ ਹੁੰਦਾ ਹੀ ਹੁੰਦਾ ਆ। ਜ਼ਰੂਰੀ ਨਹੀਂ ਹੈ ਕਿ ਵੀ ਜੇ ਲੋਕ ਚੰਗਾ ਬੋਲਣ ਤੇ ਉਹਦੇ ਨਾਲ ਕੁਝ ਕੁ ਪਰਸਨ ਐਵੇਂ ਦੇ ਵੀ ਹੁੰਦੇ ਆ ਜਿਹੜਾ ਮਾੜਾ ਵੀ ਬੋਲ ਸਕਦੇ ਆ।
ਜੀ ਮੈਮ, ਮਨਕੀਰਤ ਔਲਖ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾ ਰਿਹਾ ਕਿਉਂਕਿ ਉਹਨਾਂ ਨੇ ਇੱਕ ਆਪਣੇ ਬਿਆਨ 'ਚ ਕਹਿ ਦਿੱਤਾ ਕਿ ਇੰਟਰਵਿਊ 'ਚ ਕਿ ਸਾਡਾ ਸੀਐਮ ਤੇ ਝੋਟਾ ਏ, ਤੇ ਉਹ ਕਈ ਲੋਕ ਕਹਿ ਰਹੇ ਨੇ ਕਿ ਉਹ ਸਰਕਾਰ ਦੀ ਬੋਲੀ ਬੋਲ ਰਿਹਾ, ਤੇ ਬਹੁਤ ਸਾਰੇ ਕਹਿ ਰਹੇ ਨੇ ਕਿ ਅਫੀਮ ਖਾ ਕੇ, ਨਸ਼ਾ ਖਾ ਕੇ ਬੋਲੀ ਜਾਂਦਾ ਹੈ।
ਨਹੀਂ, ਆਪਾਂ ਐਵੇਂ ਨਹੀਂ ਕਹਿ ਸਕਦੇ ਕਿ ਉਹਨੇ ਫੀਮ ਖਾਈ ਹੈ ਜਾਂ ਕੁਝ ਵੀ। ਦੇਖੋ, ਇੰਨੇ ਉਹਦੇ ਵਿੱਚ ਚੱਲਣਾ, ਇੰਨੀ ਮੀਡੀਆ ਦੇ ਵਿੱਚ ਮੀਡੀਆ ਨੂੰ ਕਵਰ ਕਰਨਾ ਔਰ ਇੰਨੇ ਆਪਣੇ ਬਿਆਨ ਦੇਣੇ, ਥਕਾਵਟ ਵੀ ਹੋ ਸਕਦੀ ਹੈ ਨਾ। ਬਾਕੀ ਸੀਐਮ ਦੇਖੋ, ਜੋ ਸੀਐਮ ਨੇ ਕਰਨਾ ਉਹ ਸੀਐਮ ਨੇ ਹੀ ਕਰਨਾ। ਜੇ ਸੀਐਮ ਸਾਡਾ ਅੱਜ ਮਤਲਬ ਪੰਜਾਬ 'ਚ ਹੈਗਾ ਹੈ ਤਾਂ ਅਸੀਂ ਬੈਠੇ ਹੋਏ ਆ ਨਾ। ਕਹਿੰਦੇ ਸਰਕਾਰ, ਅਗਰ ਸਰਕਾਰ ਨੂੰ ਕੁਝ ਵੀ ਹੋਵੇ ਤਾਂ ਦੁਨੀਆ ਇੱਧਰ ਤਹਿਲ ਪਹਿਲ ਹੋ ਜਾਂਦੀ ਹੈ ਨਾ। ਤਾਂ ਐਵੇਂ ਨਹੀਂ ਕਹਿ ਸਕਦੇ। ਦੇਖੋ, ਉਹ ਵੀ ਇੱਕ ਪਹਿਲਾਂ ਜਿਹੜੇ ਸਾਡੇ ਭਗਵੰਤ ਮਾਨ ਜੀ ਸੀਗੇ, ਮਤਲਬ ਆਰਟਿਸਟ ਸੀਗੇ, ਉਹ ਵੀ ਕਲਾਕਾਰ ਸੀਗੇ। ਤਾਂ ਜੇ ਉਹ ਕਲਾਕਾਰ ਅਗਰ ਕਿਸੇ ਕਲਾਕਾਰ ਦੀ ਤਾਰੀਫ ਕਰ ਰਿਹਾ, ਉਹ ਐਜ਼ ਅ ਕਲਾਕਾਰ ਹੋਣ ਦੇ ਨਾਤੇ ਉਹਨਾਂ ਦੀ ਤਾਰੀਫ ਕਰ ਰਿਹਾ। ਟਰੋਲ ਤਾਂ ਦੇਖੋ ਜੀ, ਲੋਕਾਂ ਨੇ ਗੁਰੂ ਨਾਨਕ ਦੇਵ ਨੂੰ ਨਹੀਂ ਛੱਡਿਆ, ਲੋਕਾਂ ਨੇ ਸੀਤਾ ਮਾਂ ਨੂੰ ਨਹੀਂ ਛੱਡਿਆ, ਕਿਸੇ ਨੂੰ ਛੱਡਿਆ ਹੀ ਨਹੀਂ, ਤਾਂ ਫਿਰ ਇਹਨਾਂ ਨੂੰ ਕਿੱਥੇ ਉਹ ਕਹਿ ਦੇਣਗੇ ਕਿ ਹਾਂ ਇਹ ਸਹੀ ਕਰ ਰਹੇ ਆ ਨਾ। ਮੇਰੇ ਹਿਸਾਬ ਨਾਲ ਜੇ ਲੋਕਾਂ ਦਾ ਭਲਾ ਹੋ ਰਿਹਾ, ਦੇਖੋ ਪੈਸਾ ਤਾਂ ਦਿਖ ਹੀ ਰਿਹਾ ਨਾ ਲੋਕਾਂ ਨੂੰ ਮੀਡੀਆ ਦੇ ਵਿੱਚ, ਉਹ ਕਿਹੜਾ ਵੀ ਉਹ ਦੇ ਕੇ ਤੇ ਬਾਅਦ ਚ ਵਾਪਸ ਲੈ ਲੈਂਦਾ ਹੋਊਗਾ। ਅਕਸਰ ਪੈਸਾ ਅਗਰ ਉਹ 50-50 ਹਜ਼ਾਰ ਰੁਪਇਆ ਦੇ ਰਿਹਾ ਤੇ ਲੋਕਾਂ ਨੂੰ ਮਿਲ ਰਿਹਾ, ਤਾਂ ਹੀ ਲੋਕ ਲੈ ਵੀ ਰਹੇ ਆ ਨਾ। ਤੇ ਟਰੋਲ ਕਰਨ ਵਾਲਿਆਂ ਨੇ ਟਰੋਲ ਹੀ ਕਰੀ ਜਾਣਾ ਹੈ ਤੇ ਬੋਲਣ ਵਾਲਿਆਂ ਨੇ ਬੋਲੀ ਜਾਣਾ, ਕੰਮ ਕਰਨ ਵਾਲਿਆਂ ਨੇ ਕੰਮ ਕਰ ਦੇਣਾ ਹੈ।
ਪਰ ਲੱਗਦਾ ਨਹੀਂ ਕਿ ਸਾਰਾ ਕੁਝ ਸਿਆਸੀ ਰੋਟੀਆਂ ਸੇਕਣ ਲਈ ਹੋ ਰਿਹਾ, ਕਿ ਕੱਲ ਨੂੰ 2027 ਦੇ ਇਲੈਕਸ਼ਨ ਆ ਰਹੇ ਨੇ, ਕਿਤੇ ਨਾ ਕਿਤੇ ਮਨਕੀਰਤ ਔਲਖ ਟਿਕਟ ਦੀ ਮੰਗ ਜ਼ਰੂਰ ਕਰੇਗਾ?
ਮੈਨੂੰ ਨਹੀਂ ਐਵੇਂ ਲੱਗਦਾ ਕਿ ਉਹ ਟਿਕਟ ਦੀ ਮੰਗ ਕਰੇਗਾ। ਚਲੋ ਜੇ ਕਰੇਗਾ ਵੀ ਤਾਂ ਦੁਨੀਆ ਨੂੰ ਜਿਤਾ ਦੇਣਾ ਚਾਹੀਦਾ ਵਾ, ਜਿੱਥੇ ਉਹਨੇ ਇੰਨਾ, ਦੇਖੋ ਸਿੱਧੂ ਮੂਸੇਵਾਲਾ ਵੀ ਆਇਆ ਸੀ ਅੱਗੇ, ਹਨਾ, ਉਹ ਹਨਾ, ਪਰ ਇਹ ਲੋਕਾਂ ਕੋਲ ਚਲੋ ਜੇ ਪੈਸਾ ਹੈਗਾ, ਜੇ ਤੁਹਾਡੇ ਤੇ ਜੇ ਪੈਸਾ ਕਮਾ ਰਹੇ ਹੋ, ਲਾ ਵੀ ਰਹੇ ਆ, ਤਾਂ ਕੋਈ ਬੁਰੀ ਗੱਲ ਨਹੀਂ ਹੈ ਇਹਦੇ ਵਿੱਚ। ਕਿਆ ਫਿਰ ਕੀ ਹੋਇਆ ਜੇ ਉਹ 2027 ਦੇ ਵਿੱਚ ਇਲੈਕਸ਼ਨ ਲੜ ਵੀ ਰਹੇਗਾ ਤੇ ਕੀ ਫਰਕ ਪੈਂਦਾ ਹੈ? ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਫਰਕ ਪੈਂਦਾ ਵਾ। ਔਰ ਮੈਨੂੰ ਇਹ ਵੀ ਲੱਗਦਾ ਕਿ ਜਿਨ੍ਹਾਂ ਦਾ ਭਲਾ ਹੋ ਰਿਹਾ ਹੈ, ਜਿਹੜੇ ਲੋਕ ਭਲਾ ਕਰਦੇ ਆ, ਜੇ ਉਹ ਸਿਆਸਤ ਵਿੱਚ ਆ ਵੀ ਜਾਂਦੇ ਆ ਤਾਂ ਮੈਨੂੰ ਨੀ ਲੱਗਦਾ ਦੁਨੀਆ ਨੂੰ ਕੋਈ ਫਰਕ ਪੈਂਦਾ ਹੋਵੇਗਾ। ਪਰ ਉਹਨੇ ਜੋ ਕਰਤਾ ਨਾ, ਮਤਲਬ ਉਹਨੇ ਦੁੱਖ ਦੀ ਘੜੀ ਦੇ ਵਿੱਚ ਆ ਕੇ ਦਿਖਾ ਤਾ ਲੋਕਾਂ ਨੂੰ ਵੀ ਕੀ ਕਹਿੰਦੇ ਆਰਟਿਸਟ ਲੋਕ ਹੀ ਪੰਜਾਬ ਨੂੰ ਇੱਕਦਮ ਸਮੇਟ ਸਕਦੇ ਆ, ਸੰਭਾਲ ਸਕਦੇ ਆ। ਵੀ ਮਤਲਬ ਇਹਨਾਂ ਨੂੰ ਕੰਜਰ ਕਹਿਣਾ ਜਾਂ ਇਹਨਾਂ ਨੂੰ ਮਤਲਬ ਨਚਾਰ ਕਹਿਣਾ ਜਾਂ ਮਤਲਬ ਕੁਝ ਵੀ ਵਰਡ ਇਹਨਾਂ ਨੂੰ ਕਹਿਣਾ ਸਹੀ ਨਹੀਂ ਹੈ, ਕਿਉਂਕਿ ਦੇਖੋ ਕਿੰਨੇ ਕੁ ਸਿੰਗਰ ਹੋਣਗੇ ਆਪਣੇ ਪੰਜਾਬ 'ਚ, ਕੁਛ ਕੁ ਹੋਣਗੇ, ਹਨਾ, ਤੇ ਉਹਨਾਂ ਨੇ ਦੇਖੋ ਪੂਰਾ ਪੰਜਾਬ ਸੰਭਾਲ ਲਿਆ ਤੇ ਕਿੰਨੀ ਵਧੀਆ ਗੱਲ ਹੈ, ਹਨਾ। ਤਾਂ ਮੈਨੂੰ ਲੱਗਦਾ ਨਹੀਂ ਹੈ ਕਿ ਜੇ ਆ ਰਹੇ ਆ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਬਾਕੀ ਮੈਂ ਲੋਕਾਂ ਦਾ ਮੈਂ ਕੁਝ ਨਹੀਂ ਕਹਿ ਸਕਦੀ। ਦੇਖੋ ਮੈਨੂੰ ਤਾਂ ਕੋਈ ਦਿੱਕਤ ਨਹੀਂ ਹੈਗੀ।
ਜੀ, ਮੇਰੀ ਵੀ ਪਰਸਨਲ ਰਾਏ ਹੈ ਕਿ ਜੇਕਰ ਲੋਕ ਕੰਜਰ ਕਹਿੰਦੇ, ਨਚਾਰ ਕਹਿੰਦੇ ਆ, ਜੇਕਰ ਇੱਦਾਂ ਦੇ ਬੰਦੇ ਆ ਕੇ ਸੇਵਾ 'ਚ ਖੜਦੇ ਆ, ਉਹਨਾਂ ਨੇ ਪੰਜਾਬ ਸੰਭਾਲਣਾ, ਫਿਰ ਸਾਰਾ ਪੰਜਾਬ ਹੀ ਕੰਜਰਾਂ ਦਾ ਹੋਣਾ ਚਾਹੀਦਾ।
ਹਾਂ, ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਕਿ ਜੇ ਮਤਲਬ ਕੁਝ ਕੰਜਰ ਰਲ ਕੇ ਇੰਨਾ ਕੁ ਵਧੀਆ ਕੰਮ ਕਰ ਰਿਹਾ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਬੁਰੀ ਗੱਲ ਹੈ। ਬਟ ਇਹ ਹੈ ਕਿ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਦੇਖੋ ਪੇਰੈਂਟਸ ਪਹਿਲਾਂ ਅੱਗੇ ਆਉਣ ਨਹੀਂ ਦਿੰਦੇ। ਗੁਰੂ ਰੰਧਾਵਾ ਜੀ ਦੀ ਇੰਟਰਵਿਊ ਸੁਣ ਲਓ, ਉਹ ਵੀ ਇਹੀ ਕਹਿੰਦੇ ਮਤਲਬ ਮੈਨੂੰ ਬਹੁਤ, ਜਦੋਂ ਮੈਂ ਸਟਰਗਲ ਕੀਤੀ ਬਹੁਤ, ਮਤਲਬ ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਟਰੋਲ ਕਰਿਆ। ਸ਼ਾਇਦ ਮੈਨੂੰ ਵੀ ਕਿਤੇ ਨਾ ਕਿਤੇ ਮਤਲਬ ਇਹ ਗੱਲਾਂ ਦਾ ਸੈਕਰੀਫਾਈਸ ਕਰਨੀਆਂ ਪੈਂਦੀਆਂ ਕਿ ਪੇਰੈਂਟਸ ਬਹੁਤ ਕੁਝ ਬੋਲਦੇ ਆ, ਹਨਾ, ਅੱਗੇ ਨਹੀਂ ਆਉਣ ਦਿੰਦੇ। ਬਟ ਜਿਹੜਾ ਦੇਸ਼ ਹੈ ਨਾ, ਉਹ ਪੈਸਾ ਪ੍ਰਧਾਨ ਦੇਸ਼ ਹੈ। ਤੁਹਾਡੇ ਕੋਲ ਪੈਸਾ ਹੈ, ਫਿਰ ਤੁਸੀਂ ਕੁਝ ਵੀ ਕਰ ਸਕਦੇ ਹੋ। ਅੱਜ ਹੁਣ ਜੇਕਰ ਮਨਕੀਰਤ ਔਲਖ ਨੇ ਕਮਾਇਆ, ਮਿਹਨਤ ਕਰੀ, ਦੇਖੋ ਮਿਹਨਤ ਦਾ ਪੈਸਾ ਦੇ ਰਿਹਾ ਉਹ, ਕੋਈ ਐਵੇਂ ਨਹੀਂ ਕਿ ਉਹਨੇ ਲੁੱਟ ਖਸੁੱਟ ਨਹੀਂ ਕੀਤੀ ਹੋਈ, ਆਪਣੀ ਮਿਹਨਤ ਹੈ। ਇਹ ਵੀ ਜਿਗਰਾ ਚਾਹੀਦਾ, ਦਿਲ ਚਾਹੀਦਾ ਵੀ ਪੈਸਾ ਦੇਣ ਲਈ ਵੀ ਨਾ। ਅਮੀਰ ਬਹੁਤ ਹੁੰਦੇ ਆ, ਪੈਸਾ ਵੀ ਬਹੁਤ ਲੋਕਾਂ ਕੋਲ ਹੁੰਦਾ, ਇੰਡਸਟਰੀ ਦੇ ਮਾਲਕ ਬਹੁਤ ਬਹੁਤ ਜ਼ਿਆਦਾ ਹੈਗੇ ਆ ਇਸ ਦੁਨੀਆ ਦੇ ਵਿੱਚ, ਮੈਂ ਦੇਖੇ ਵੀ ਹੈ। ਬਟ ਪੈਸਾ ਕਿਸੇ ਨੂੰ ਵੰਡਣਾ, ਕਿਸੇ ਨੂੰ ਪੈਸਾ ਦੇਣਾ, ਉਹ ਵੀ ਦਿਲ ਕਿਸੇ ਕਿਸੇ ਤੋਂ, ਕਿਸੇ ਕਿਸੇ ਦਾ ਹੈ, ਹਰ ਇੱਕ ਦਾ ਨਹੀਂ ਹੋ ਸਕਦਾ। ਵੀ ਜੇ ਮੈਂ ਕਹਾਂ ਕਿ ਮੈਂ ਅੱਜ 100 ਕਰੋੜ ਦੀ ਮਾਲਕ ਹਾਂ ਤਾਂ ਮੈਂ ਅੱਗੇ ਮੈਂ ਮਤਲਬ ਲੋਕ ਜੇ ਕਦੀ ਕਿਸੇ ਲੋੜ ਪਈ ਤਾਂ ਮੈਂ ਦੇ ਦੂੰਗੀ। ਇਹ ਦਿਲ ਦੀ ਗੱਲ ਹੈ, ਉਹਨੇ ਦਿਲ ਵਿਖਾਤਾ ਆਪਣਾ, ਉਹਨੇ ਜੱਟਾਂ ਵਾਲੀ ਕਰਕੇ ਵਿਖਾਤੀ।
ਪਰ ਲੋਕਾਂ ਦਾ ਕਟਾਕਸ਼ ਇਹ ਵੀ ਕਿ ਮਨਕੀਰਤ ਔਲਖ ਕਿਸੇ ਨਾ ਕਿਸੇ ਪਾਰਟੀ ਦਾ ਪੈਸਾ ਵੰਡ ਰਿਹਾ।
ਦੇਖੋ ਜੀ, ਮੈਂ ਤਾਂ ਇੱਕ ਗੱਲ, ਉਹ ਬੋਲ ਵੀ ਰਿਹਾ, ਉਹ ਕਹਿ ਵੀ ਰਿਹਾ ਕਿ ਮੇਰੇ ਜਿੰਨੇ ਫਰੈਂਡਸ ਹੈ, ਮੇਰੇ ਜਿੰਨੇ ਯਾਰ ਮਿੱਤਰ ਹੈ, ਮੈਂ ਸਾਰਿਆਂ ਦੀ ਹੈਲਪ ਲੈ ਕੇ ਮੈਂ ਕਰ ਰਿਹਾ। ਉਹ ਨਾਮ ਵੀ ਲੈ ਰਿਹਾ। ਦੇਖੋ, ਇਹ ਤਾਂ ਨਹੀਂ ਕਹਿ ਰਿਹਾ ਕਿ ਮੈਂ ਇਕੱਲਾ ਹੀ ਉਹ ਕਰ ਰਿਹਾ ਕੰਮ। ਦੇਖੋ, ਇੱਕ ਜਸਪਿੰਦਰ ਨਰੂਲਾ ਜੀ ਨੇ ਸੇਵਾ ਕੀਤੀ, ਪਰ ਅੱਜ ਤੱਕ ਉਹ ਅੱਗੇ ਨਹੀਂ ਆਏ। ਐਪਰੀਸ਼ੀਏਟ ਕਰਨ ਵਾਲੀ ਗੱਲ ਤਾਂ ਹੈਗੀ ਹੈ ਨਾ ਕਿ ਜਸਪਿੰਦਰ ਨਰੂਲਾ ਜੀ ਨੇ ਜਿਹੜੀ ਪੰਜਾਬ ਲਈ ਹੈਲਪ ਕਰੀ ਸੀ, ਉਹ ਸਿਰਫ ਜੱਸੀ ਗਿੱਲ ਨੂੰ ਪਤਾ, ਹੋਰ ਤਾਂ ਕਿਸੇ ਨੂੰ ਨਹੀਂ ਪਤਾ ਨਾ ਵੀ ਉਹਨਾਂ ਨੇ ਕੀ ਕੀਤਾ। ਦੇਖੋ, ਕਈ ਲੋਕ ਹੁੰਦੇ ਆ ਕਿ ਜਿਹੜੇ ਬੋਲ ਦਿੰਦੇ ਆ ਤੇ ਕਈ ਲੋਕ ਕਹਿੰਦੇ ਨਾ ਇਸ ਹੱਥ ਦਈਏ ਤੇ ਇਸ ਹੱਥ ਪਤਾ ਵੀ ਨਹੀਂ ਲੱਗਣਾ, ਕਈ ਐਵੇਂ ਦੇ ਵੀ ਹੈਗੇ ਆ। ਦਲਜੀਤ ਨਹੀਂ ਸਾਹਮਣੇ ਆਇਆ ਕੋਈ, ਉਹਨੇ ਇੰਟਰਵਿਊ ਨਹੀਂ ਦਿੱਤੀ, ਹਾਲਾਂਕਿ ਉਹਨੇ ਟੀਮ ਭੇਜੀ ਹੈ, ਬਟ ਉਹਨੇ ਕੋਈ ਇਹੋ ਜਿਹੇ ਬਿਆਨ ਨਹੀਂ ਦਿੱਤੇ ਕਿ ਮੈਂ ਬਹੁਤ ਸੇਵਾ ਕਰ ਰਿਹਾ ਜਾਂ ਕੋਈ। ਕਈ ਲੋਕ ਦਿਖਾ ਕੇ ਕਰ ਲੈਂਦੇ, ਕਈ ਲੋਕ ਵੀ ਛੁਪਾ ਕੇ ਕਰ ਲੈਂਦੇ। ਤਰੀਕਾ ਹੈ ਆਪੋ ਆਪਣਾ, ਜਿੰਨੇ ਛੁਪਾ ਕੇ ਕਰਨੀ ਹੈ ਛੁਪਾ ਕੇ ਕਰ ਲਵੇ, ਜਿੰਨੇ ਵਿਖਾ ਕੇ ਕਰਨੀ ਉਹ ਵਿਖਾ ਕੇ ਕਰ ਲਵੇ, ਜਿੰਨੇ ਜਿੰਨਾ ਤਿਲ ਫੁੱਲ ਦੇਣਾ ਵਾ ਉਹਨੇ ਦੇ ਹੀ ਦੇਣਾ। ਇਹ ਤਾਂ ਦਿਲ ਦੀ ਗੱਲ ਹੈ ਜੀ।
ਮੈਮ, ਡੇਰਾਬਾਜ਼ ਪ੍ਰਤੀ ਤੁਹਾਡਾ ਕੀ ਪ੍ਰਤੀਕਰਮ ਹੈ ਕਿ ਪੰਜਾਬ 'ਚ ਵੱਡੇ ਵੱਡੇ ਡੇਰੇ ਆ, ਪਰ ਹੁਣ ਕੋਈ ਵੀ ਕਿਸੇ ਬਾਬੇ ਦਾ ਕੋਈ ਡੇਰਾ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ?
ਨਹੀਂ ਆਇਆ ਹੈ ਜੀ, ਐਵੇਂ ਨਹੀਂ ਤੁਸੀਂ ਕਹਿ ਸਕਦੇ ਕਿ ਨਹੀਂ ਆਇਆ। ਗੁਰਦਾਸ ਮਾਨ ਜੀ ਨੇ 25 ਲੱਖ ਰੁਪਏ ਦਿੱਤਾ ਹੈ। ਫਿਰ ਇਹ ਬਾਕਰਪੁਰ ਸੁਰਿੰਦਰ ਸਾਈ ਹੈ, ਉਹ ਵੀ ਘਰ ਘਰ ਜਾ ਕੇ, ਮੈਂ ਤਾਂ ਵੀਡੀਓ ਦੇਖਿਆ ਜੀ, ਉਹ ਵੀ ਘਰ ਘਰ ਜਾ ਕੇ ਜਿੰਨਾ ਜਿੰਨਾ ਜਿਹਦੇ ਕੋਲ ਸਰ ਰਿਹਾ ਓਨਾ ਉਹ ਦੇ ਰਿਹਾ।
ਜਿਵੇਂ ਆਪਾਂ ਬਿਆਸ ਵਾਲੇ ਡੇਰੇ ਦੀ ਗੱਲ ਕਰੀਏ ਕਿ ਢਾਈ ਸਾਰੀ ਬਿਆਸ ਵਾਲੇ ਡੇਰੇ ਨੇ ਬਿਆਸ ਦਰਿਆ ਦੀ ਸਾਰਾ ਉਹਨਾਂ ਨੇ ਕਵਰ ਕਰਕੇ ਸਾਰੀ ਢਾਈ ਉਹ ਲਾਈ, ਜਿੰਨੇ ਵੀ ਲੋਕ ਮਰੇ ਨੇ ਸਾਰੇ ਉਹ ਇਲਜ਼ਾਮ ਹੀ ਤੇ ਲਾ ਰਹੇ ਨੇ।
ਦੇਖੋ, ਮੈਂ ਬਿਆਸ ਵਾਲੇ ਡੇਰਾ ਜੀ ਦੇ ਬਾਬਾ ਜੀ ਦੇ ਬਾਰੇ ਮੈਂ ਕੁਝ ਵੀ ਖੁੱਲ੍ਹ ਕੇ ਨਹੀਂ ਕਹਿ ਸਕਦੀ। ਉਹਦਾ ਰੀਜ਼ਨ ਇਹ ਹੈ ਕਿ ਮੈਨੂੰ ਪਤਾ ਨਹੀਂ ਹੈ ਕਿ ਉਹਨਾਂ ਨੇ ਕਿਆ ਦੱਬਿਆ ਜਾਂ ਕਿਆ ਨਹੀਂ ਦੱਬਿਆ, ਹਨਾ। ਮੈਂ ਉਹਦੇ ਬਾਰੇ ਮੈਨੂੰ ਨੌਲੇਜ ਨਹੀਂ। ਕਹਿੰਦੇ ਜੇਕਰ ਕਿਸੇ ਚੀਜ਼ ਬਾਰੇ ਨੌਲੇਜ ਨਾ ਹੋਵੇ ਤਾਂ ਉਹਦੇ ਬਾਰੇ ਬਹੁਤਾ ਬਿਆਨ ਵੀ ਨਹੀਂ ਦੇਣਾ ਚਾਹੀਦਾ। ਜਦੋਂ ਮੈਨੂੰ ਨੌਲੇਜ ਹੋਏਗੀ ਕਿ ਉਹਨਾਂ ਨੇ ਮਤਲਬ ਵੀ ਕਿਆ ਕਰਿਆ ਜਾਂ ਕਿਆ ਨਹੀਂ, ਫਿਰ ਮੈਂ ਤੁਹਾਨੂੰ ਖੁੱਲ੍ਹ ਕੇ ਉਹਨਾਂ ਬਾਰੇ ਵੀ ਬਿਆਨ ਦੇ ਸਕਦੀ ਹਾਂ। ਬਟ ਮੈਨੂੰ ਜਦੋਂ ਪਤਾ ਹੀ ਨਹੀਂ ਹੈ ਕਿ ਉਹਨਾਂ ਨੇ ਕਿੰਨਾ ਏਰੀਆ ਵਲਿਆ ਜਾਂ ਕਿੰਨਾ ਨਹੀਂ ਕਰਿਆ, ਉਸ ਬਾਰੇ ਨਹੀਂ ਕਹਿ ਸਕਦੇ। ਬਾਕੀ ਹਾਂ, ਇਹ ਹੈ ਕਿ ਮੀਡੀਆ 'ਚ ਇਹ ਨਹੀਂ ਅੱਜ ਤੱਕ ਪਤਾ ਲੱਗਾ ਕਿ ਡੇਰਾ ਜਿਹੜੇ ਬਿਆਸ ਵਾਲੇ ਬਾਬਾ ਜੀ ਆ, ਉਹਨਾਂ ਨੇ ਕਿੰਨਾ ਕੁ ਲੰਗਰ ਦੀ ਸੇਵਾ ਕੀਤੀ ਜਾਂ ਨਹੀਂ ਕੀਤੀ, ਉਹ ਵੀ ਨਹੀਂ ਖੁੱਲ੍ਹ ਕੇ ਆਇਆ। ਬਟ ਇਹ ਹੈ ਕਿ ਮੈਨੂੰ ਉਹਨਾਂ ਬਾਰੇ ਨੌਲੇਜ ਨਹੀਂ ਔਰ ਮੈਂ ਕੋਈ ਕਮੈਂਟਸ ਨਹੀਂ ਕਰ ਸਕਦੀ ਇਸ ਬਾਰੇ।
ਪੰਜਾਬ ਸਰਕਾਰ ਦੀ ਇਨਵੋਲਵਮੈਂਟ ਕਿਵੇਂ ਦੇਖਦੇ ਹੋ? ਲੱਗਦਾ ਹੈ ਕਿ ਪੰਜਾਬ ਸਰਕਾਰ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ?
ਪੰਜਾਬ ਸਰਕਾਰ ਦਿੰਦੀ ਹੈ, ਆਲਵੇਜ਼ ਦਿੰਦੀ ਹੈ, ਜਿਹੜੇ ਫਲੱਡ ਦੇ ਲਈ ਵੀ ਦਿੰਦੇ ਆ, ਜਿੰਨਾ ਕੁ ਉਹਨਾਂ ਕੋਲ ਹੁੰਦਾ ਓਨਾ ਕੁ ਦੇ ਦਿੰਦੇ ਆ। ਬਾਕੀ ਤਾਂ ਮੈਂ ਕਿਆ ਕਹਿ ਸਕਦੀ ਹਾਂ, ਬਾਕੀ ਸਭ ਨੂੰ ਪਤਾ ਹੀ ਹੈ, ਜੋ ਜੋ ਜਿਨ੍ਹਾਂ ਨੂੰ ਜਿਵੇਂ ਮਿਲਦਾ ਉਹਨਾਂ ਨੂੰ ਉਨੀ ਨੌਲੇਜ ਹੈ ਕਿ ਵੀ ਪੰਜਾਬ ਸਰਕਾਰ ਸਾਡੇ ਕੋਲ ਕਿੰਨੇ ਕੁ ਬੈਨੀਫਿਟ ਦੇ ਰਹੀ ਹੈ।
ਆਰਤੀ ਅਨਮੋਲ ਦਾ ਪਰਸਨਲ ਓਪੀਨੀਅਨ ਕੀ ਹੈ ਕਿ ਲੱਗਦਾ ਕਿ ਜਿਹੜੇ ਕਲਾਕਾਰ ਲੋਕਾਂ ਦੇ ਬਣਾਏ ਉਹਨਾਂ ਨੂੰ ਲੋਕਾਂ ਨਾਲ ਖੜਨਾ ਚਾਹੀਦਾ ਤੇ ਖੜ ਰਹੇ ਨੇ?
ਹਾਂ, ਅਸੀਂ ਲੋਕਾਂ ਦੇ ਬਣਾਏ ਹੋਏ ਆ। ਹਾਲਾਂਕਿ ਮੇਰਾ ਇੰਨਾ ਨਾਮ ਨਹੀਂ ਹੈ, ਮੇਰਾ ਨੇਮ ਨਹੀਂ ਹੈ, ਮੈਂ ਫੇਮ ਨਹੀਂ ਹੈ, ਮੈਨੂੰ ਦੁਨੀਆ, ਹਾਲਾਂਕਿ ਮੇਰੀ ਇੰਟਰਵਿਊ ਦੇਖ ਕੇ ਕਈ ਲੋਕ ਕਹਿਣਗੇ ਵੀ ਅਸੀਂ ਇਹਨੂੰ ਨਹੀਂ ਜਾਣਦੇ, ਹਨਾ। ਮੇਰਾ ਸੁਰਿੰਦਰ ਸ਼ਿੰਦਾ ਜੀ ਨਾਲ Song ਆਇਆ ਸੀਗਾ। ਬਟ ਜੇ ਪੰਜਾਬ ਦੇ ਇੱਕ ਗੱਲ ਤੁਸੀਂ ਬਹੁਤ ਵਧੀਆ ਕਹੀ ਕਿ ਹਾਂ ਵੀ ਪੰਜਾਬੀਆਂ ਨੇ ਅਗਰ ਸਾਨੂੰ ਬਣਾਇਆ ਤੇ ਅਸੀਂ ਉਹਨਾਂ ਦੇ ਲਈ ਅੱਗੇ ਵੀ ਆਏ, ਹਨਾ। ਤੇ ਇਹ ਗੱਲ ਸਾਰੇ ਹੀ ਸਿੰਗਰ ਨੂੰ ਛੱਡ ਕੇ ਆਰਟਿਸਟ ਜਿੰਨੇ ਵੀ ਹੈਗੇ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਵਾ। ਮੈਂ ਕਈ ਵਾਰੀ ਇਹ ਦੇਖਿਆ ਵਾ ਕਿ ਜੋ ਬਹੁਤ ਫੇਮਸ ਹੋ ਜਾਂਦੇ, ਧੱਕਾ ਮਾਰਦੇ ਆ ਫੋਟੋ ਖਿਚਾਉਣ ਵਾਲੇ, ਕੁਛ ਵੀ ਕਰਦੇ ਆ, ਹਨਾ, ਮਤਲਬ ਉਹ ਪਬਲਿਕ ਦੇ ਸਾਹਮਣੇ ਨਹੀਂ ਆਉਂਦੇ ਜਾਂ ਮਤਲਬ ਟਰੋਲ ਦਾ ਸਾਹਮਣਾ ਕਰਨਾ ਪੈਂਦਾ ਹਨਾ ਦੂਜੇ ਬੰਦਿਆਂ ਨੂੰ ਵੀ। ਤੇ ਇਸ ਕਰਕੇ ਸਿੰਗਰਾਂ ਨੂੰ ਨਹੀਂ ਚਾਹੀਦਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਜਾਂ ਮਤਲਬ ਅਦਰ ਇੰਡੀਅਨਸ ਨੇ ਜੋ ਕਲਾਕਾਰਾਂ ਨੂੰ ਬਣਾਇਆ ਵਾ, ਉਹ ਉਹਨਾਂ ਕਰਕੇ ਹੀ ਹੈ। ਜੇ ਉਹਨਾਂ ਨਾਲ ਉਹ ਮਿਸਬਿਹੇਵ ਕਰਨਗੇ ਤਾਂ ਉਹਨਾਂ ਨੂੰ ਕੋਈ ਵੀ ਅੱਗੇ ਲਿਆਉਣ ਵਾਲਾ ਹੋਰ ਕੋਈ ਨਹੀਂ ਹੈ। ਜੇ ਉਹ ਅੱਜ ਪੈਸਾ ਕਮਾ ਰਹੇ, ਉਹ ਲੋਕਾਂ ਤੋਂ ਹੀ ਕਮਾ ਰਹੇ ਆ। ਹੁਣ ਜੇ ਫੋਰ ਐਗਜ਼ਾਮਪਲ ਹੈ, ਜਿਹੜੇ ਯੂਟਿਊਬਰ ਹੈ, ਯੂਟਿਊਬਰ ਵੀ ਲੋਕਾਂ ਤੋਂ ਹੀ ਬਣੇ ਆ। ਤੇ ਜੇ ਉਹ ਲੋਕਾਂ ਦੀ ਕਮਾਈ ਤੋਂ ਹੀ ਜੇ ਅਗਰ ਲੋਕਾਂ ਲਈ ਕੁਝ ਕਰ ਰਹੇ ਆ ਤੇ ਇਹਦੇ ਵਿੱਚ ਕੋਈ ਵੱਡੀ ਖਾਸ ਗੱਲ ਵੀ ਨਹੀਂ ਹੈਗੀ।
ਅੱਜ ਵੱਡੇ ਵੱਡੇ ਸਿੰਗਰ ਮੈਮ, ਜਿਹੜੇ ਵੱਡੇ ਵੱਡੇ ਸਟਾਰ ਨੇ, ਗਰਾਊਂਡ ਲੈਵਲ ਤੇ ਉਤਰੇ ਹੋਏ ਆ। ਜੇਕਰ ਆਰਤੀ ਅਨਮੋਲ ਨੂੰ ਕੱਲ੍ਹ ਨੂੰ ਨੇਮ ਫੇਮ ਮਿਲਦਾ ਤਾਂ ਇਸੇ ਬਿਹੇਵ 'ਚ ਰਹਿਣਗੇ ਜਾਂ ਆਰਤੀ ਅਨਮੋਲ 'ਚ ਵੀ ਐਟੀਟਿਊਡ ਆਵੇਗਾ?
ਨਹੀਂ, ਮੇਰੇ 'ਚ ਨਹੀਂ ਐਟੀਟਿਊਡ ਆ ਸਕਦਾ, ਨਾ ਹੀ ਮੈਂ ਐਟੀਟਿਊਡ ਲਿਆਵਾਂਗੀ, ਕਿਉਂਕਿ ਮੈਂ ਤਾਂ ਦੇਖੋ ਪਹਿਲਾਂ ਹੀ ਜ਼ਮੀਨ 'ਚ ਤੋਂ ਤਾਂ ਉੱਪਰ ਨੂੰ ਆਉਣਾ ਵਾ। ਜਿਨ੍ਹਾਂ ਲੋਕਾਂ ਨੇ ਮੈਨੂੰ ਬਣਾਇਆ, ਹਾਲਾਂਕਿ ਸ਼ਾਇਦ ਕਮੈਂਟਸ ਵਿੱਚ ਲੋਕ ਮੈਨੂੰ ਇਹ ਗੱਲ ਕਹਿ ਵੀ ਸਕਦੇ ਆ ਕਿ ਤੁਸੀਂ ਵੀ ਭੈਣ ਜੀ ਤੁਸੀਂ ਇੰਟਰਵਿਊ ਦੇ ਰਹੇ ਹੋ, ਤੁਸੀਂ ਪਤਾ ਤੁਸੀਂ ਕੀ ਕੀਤਾ, ਕਮੈਂਟਸ ਆਉਂਦੇ ਆ, ਹਨਾ। ਮੈਂ ਉਹਨਾਂ ਲਈ ਕਹਿ ਸਕਦੀ ਆ ਕਿ ਮੈਂ ਦਿਸ਼ਾ ਟਰਸਟ ਦੇ ਨਾਲ ਹੀ ਜੁੜ ਕੇ ਜੋ ਮੇਰੇ ਕੋਲ ਮੇਰੀ ਸੈਲਰੀ ਦਾ ਜੋ ਭਾਗ ਸੀਗਾ ਮੈਂ ਕਰ ਸਕਦੀ ਸੀ, ਉਹ ਮੈਂ ਕੀਤਾ। ਬਟ ਮੈਂ ਆਪਣੀ ਨੇਚਰ ਨੂੰ ਕਦੇ ਵੀ ਚੇਂਜ ਨਹੀਂ ਕਰਨਾ ਚਾਹੁੰਦੀ। ਉਹਦਾ ਰੀਜ਼ਨ ਇਹ ਹੈ ਕਿ ਮੈਂ ਲੋਕਾਂ ਲਈ ਹੀ ਜੇ ਮੈਂ ਸੇਵਾ ਕਰ ਸਕਾਂ ਤਾਂ ਮੈਂ ਇਹੀ ਚਾਹਾਂਗੀ ਕਿ ਮੇਰੀ ਜ਼ਿੰਦਗੀ ਲੋਕਾਂ ਲਈ ਹੀ ਅਰਪਿਤ ਹੋਵੇ। ਮੈਨੂੰ ਦੇਖੋ, ਇਹ ਸਰੀਰ ਹੈ, ਮਿੱਟੀ ਹੈ, ਇਹਨੂੰ ਪਤਾ ਨਹੀਂ ਕਿਹੜੇ ਵੇਲੇ ਇਹਨੇ ਖਤਮ ਹੋ ਜਾਣਾ ਹੈ। ਤਾਂ ਅਸੀਂ ਕੀ ਕਹਿੰਦੇ ਉਹ ਆਕੜ ਕਰਕੇ ਜਾਣਾ ਵੀ ਕਿੱਥੇ, ਇੱਥੇ ਹੀ ਰਹਿਣਾ, ਹਨਾ। ਜੇ ਅਸੀਂ ਅੱਜ ਲੋਕਾਂ ਨਾਲ ਪਿਆਰ ਕਰਾਂਗੇ ਤੇ ਕੱਲ ਨੂੰ ਸਾਨੂੰ ਕੋਈ ਪਿਆਰ ਕਰ ਲੇਗਾ, ਹਨਾ। ਇਹੀ ਹੈ। ਮੈਂ ਤਾਂ ਸਾਰੇ ਕਲਾਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਹਾਂ ਉਹ ਅੱਗੇ ਆਏ ਪੰਜਾਬ ਲਈ, ਇਸ ਤਰ੍ਹਾਂ ਹੀ ਖੜੇ ਰਹੋ, ਇਸ ਤਰ੍ਹਾਂ ਹੀ ਤੁਸੀਂ ਮਕਾਨ, ਜਿਹੜੇ ਲੋਕਾਂ ਦੇ ਮਕਾਨ ਟੁੱਟੇ ਆ ਉਹ ਵੀ ਬਣਾ ਕੇ ਦੇਵੋ, ਤਾਂ ਮਤਲਬ ਕੁਝ ਮਿਲੇਗਾ ਹੀ, ਕੁਝ ਘਟੇਗਾ ਨਹੀਂ।
ਮੈਮ, ਅੱਗੇ ਜਦੋਂ ਹਾਲਾਤ ਅਨੁਕੂਲ ਹੋਣੇ ਉਦੋਂ ਲੋੜ ਜ਼ਿਆਦਾ ਪੈਣੀ ਹੈ। ਜਿਵੇਂ ਤੁਸੀਂ ਕਹਿ ਰਹੇ ਹੋ ਤੁਸੀਂ ਕਿਸੇ ਸੰਸਥਾ ਨਾਲ ਜੁੜ ਕੇ ਸੇਵਾ ਕਰ ਰਹੇ ਹੋ, ਅੱਗੇ ਲਗਾਤਾਰ ਨਿਰੰਤਰ ਸੇਵਾ ਜਾਰੀ ਰੱਖੀ ਕਰਦੇ ਰਹੋ, ਕਿਉਂਕਿ ਅੱਗੇ ਅੱਗੇ ਜ਼ਿਆਦਾ ਹਾਲਾਤ ਜਿਹੜੇ ਖਰਾਬ ਦਿਸ ਰਹੇ ਨੇ।
ਮੈਨੂੰ ਜਿਸ ਤਰ੍ਹਾਂ ਕਲਾਕਾਰ ਭਾਈਚਾਰਾ ਜਿਵੇਂ ਅੱਗੇ ਵੱਧ ਕੇ ਆ ਰਿਹਾ, ਮੈਨੂੰ ਲੱਗਦਾ ਨਹੀਂ ਅੱਗੇ ਹਾਲਾਤ ਕੀ ਕਹਿੰਦੇ ਵਿਗੜਨਗੇ, ਸੁਧਰਨਗੇ ਹੀ। ਪੰਜਾਬ ਦਾ ਕੁਝ ਬਣੇਗਾ। ਬਾਕੀ ਤੁਸੀਂ ਮੈਨੂੰ ਇੱਕ ਕੁਐਸਚਨ ਕੀਤਾ ਸੀਗਾ ਕਿ ਪੰਜਾਬ ਸਰਕਾਰ ਨੇ ਵੀ ਕੱਲ ਬਹੁਤ ਵੱਡੇ ਕੈਬਨਿਟ 'ਚ ਮਤਲਬ ਫੈਸਲੇ ਲਏ ਆ, ਉਹ ਅੱਗੇ ਆ ਰਹੀ ਹੈ, ਹਮੇਸ਼ਾ ਕਰਦੀ ਹੈ ਪੰਜਾਬ ਸਰਕਾਰ ਨੇ। ਅਗਰ ਪੰਜਾਬ ਉਹਦੇ ਕਰਕੇ ਟਿਕਿਆ ਹੈ, ਹਨਾ। ਬਟ ਇਹ ਹੈ ਕਿ ਕਈ ਵਾਰੀ ਕੋਈ ਮਜਬੂਰੀਆਂ ਹੋ ਜਾਂਦੀਆਂ ਕੁਝ। ਦੇਖੋ, ਜਦੋਂ ਕੋਈ ਇਨਸਾਨ ਨਵੀਂ ਨਵੀਂ ਸੱਤਾ ਚਲਾਉਂਦਾ ਹੈ ਜਾਂ ਮੈਂ ਹੀ ਹਾਂ, ਮੈਂ ਅਗਰ ਕੋਈ ਸਰਕਾਰੀ ਕੁਰਸੀ ਤੇ ਨਵੀਂ ਨਵੀਂ ਬੈਠਾਂਗੀ ਤਾਂ ਮੈਨੂੰ ਥੋੜਾ ਕੰਮ ਕਰਨ ਲਈ ਟਾਈਮ ਲੱਗਦਾ, ਸਮਝਣ ਲਈ ਵੀ ਟਾਈਮ ਲੱਗੇਗਾ।
ਹੂੰ
ਉਹਨਾਂ ਨੂੰ ਹਜੇ ਸਮਝਣ ਲਈ ਟਾਈਮ ਲੱਗ ਰਿਹਾ, ਉਹ ਕਰ ਰਿਹਾ, ਜਿਵੇਂ ਜਿਵੇਂ ਉਹਨਾਂ ਦਾ ਦਿਲ ਕਰ ਰਿਹਾ ਉਵੇਂ, ਮਤਲਬ ਜਿਵੇਂ ਜਿਵੇਂ ਉਹਨਾਂ ਨੂੰ ਸਮਝ ਆ ਰਹੀ ਹੈ ਉਵੇਂ ਉਵੇਂ ਉਹ ਕੰਮ ਕਰ ਰਹੇ ਹੈ। ਵੀ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਬਿਲਕੁਲ ਕੰਮ ਨਹੀਂ ਕਰ ਰਹੇ, ਕੰਮ ਕਰ ਰਹੇ ਆ। ਬਟ ਸਾਡੀ ਸੋਚ ਸਾਨੂੰ ਮਤਲਬ ਜਿਹੜੇ ਅਸੀਂ ਗਰਾਊਂਡ ਲੈਵਲ ਤੇ ਬੰਦੇ ਬੈਠੇ ਆ ਨਾ, ਉਹਨਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਕਿ ਗੌਰਮੈਂਟ ਦੇ, ਕਿਉਂਕਿ ਦੇਖੋ ਜਿਹੜਾ ਮਨਕਿਰਤ ਔਲਖ ਕੰਮ ਕਰ ਰਿਹਾ ਵਾ ਉਹ ਕੁਇਕ ਐਂਡ ਫਾਸਟ ਹੈ। ਜਿਹੜੀ ਗੌਰਮੈਂਟ ਕਰੇਗੀ ਉਹਨਾਂ ਨੇ ਪਬਲਿਕ ਕੋ ਪੇਪਰ ਲੈਣੇ ਆ। ਹੁਣ ਦੇਖੋ, ਜੇ ਗੌਰਮੈਂਟ ਕੰਮ ਕਰ ਰਹੀ ਹੈ ਤੇ ਸਾਕਸ਼ੀ ਅੱਗੇ ਆਈ ਹੈ ਨਾ, ਡੀਸੀ ਸਾਹਿਬ ਆਏ ਨਾ, ਤੇ ਲੁਧਿਆਣਾ ਦੀ ਡੀਸੀ ਤਾਂ ਹੀ ਅੱਗੇ ਆਈ ਨਾ ਜੇ ਉਹ ਕੰਮ ਕਰ ਰਹੇ।
ਜੀ ਜੀ ਜੀ
ਕੁਲਦੀਪ ਸਿੰਘ ਧਾਲੀਵਾਲ ਵੀ ਤਾਂ ਆਏ ਆ ਨਾ ਅੱਗੇ। ਜਿਨ੍ਹਾਂ ਨੇ ਕਰਨਾ ਉਹਨਾਂ ਨੇ ਕਰ ਹੀ ਲੈਣਾ ਹੈ, ਤੇ ਲੋਕਾਂ ਦਾ ਕੰਮ ਹੈ ਗੱਲਾਂ ਕਰਨੀਆਂ, ਉਹਨਾਂ ਨੇ ਕਰ ਹੀ ਲੈਣੀ ਹੈ।
ਮੈਂ ਵੀ ਗੱਲ ਕਹਾਂਗਾ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵਿਹਲੇ ਸੋਸ਼ਲ ਮੀਡੀਆ ਸਿਰਫ ਕਮੈਂਟ ਕਰ ਲਈ ਨੇ, ਲੋਕਾਂ ਨੂੰ ਕਟਾਸ਼ ਕਰ ਲਈ ਨੇ, ਲੋਕਾਂ ਦੇ ਨੁਕਸ ਕੱਢਣ ਵਾਸਤੇ?
ਦੇਖੋ, ਮੈਂ ਤਾਂ ਇਹੀ ਕਹੂੰਗੀ ਕਿ ਮੈਂ ਬਹੁਤ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੀ ਹਾਂ ਭਾਜੀ, ਪਰ ਜ਼ਰੂਰੀ ਨਹੀਂ ਕਿ ਹਰ ਕਮੈਂਟਸ। ਹੁਣ ਦੇਖੋ, ਲੋਕ ਪਹਿਲਾਂ ਉਹਨੂੰ ਬੁਰਾ ਕਹਿੰਦੇ ਸੀ, ਉਹ ਜਿਹੜੀ ਲੜਕੀ ਸੀ ਸੁਰਲੀਨ, ਅੱਜ ਉਹਨੂੰ ਚੰਗਾ ਵੀ ਕਹਿਣ ਲੱਗ ਪਏ।
ਹਾਂਜੀ ਜੀ।
ਉਹ ਇੱਕ ਹੋਰ ਲੜਕਾ ਸੀਗਾ ਮੈਂਡ ਸੰਧੂ, ਹਨਾ, ਤੇ ਉਹਨੂੰ ਲੋਕੀ ਬੁਰਾ ਕਹਿੰਦੇ ਸੀ, ਅੱਜ ਉਹੀ ਲੋਕ ਉਹਨਾਂ ਲਈ ਅੱਛਾ ਕਹਿ ਰਹੇ ਆ।
ਮੈਟ ਸੰਧੂ। ਜੀ ਜੀ
ਦੇਖੋ, ਇਹ ਦੁਨੀਆ ਦੇ ਇਹ ਬਦਲਦੀ ਸੱਤਾ ਹੈ। ਇੱਥੇ ਜਦੋਂ ਜਦੋਂ ਧਰਤੀ ਐ ਨੂੰ ਜਾਂਦੀ ਹੈ, ਦੁਨੀਆ ਉਧਰ ਨੂੰ ਹੋ ਜਾਂਦੀ ਹੈ, ਜੇ ਐ ਨੂੰ ਜਾਂਦੀ ਹੈ ਤਾਂ ਉਧਰ ਨੂੰ ਹੋ ਜਾਂਦੀ ਹੈ। ਇਹ ਕੋਈ ਉਹ ਨਹੀਂ ਹੈ ਵੀ ਆਪਾਂ ਐਵੇਂ ਨਹੀਂ ਕਹਿ ਸਕਦੇ ਕਿ ਜਿਹੜੀ ਪਬਲਿਕ ਹੈ ਉਹਦੇ ਵਿੱਚ ਮਾੜੇ ਵੀ ਲੋਕ ਹੈ, ਅੱਛੇ ਵੀ ਲੋਕ ਹੈ। ਮੈਂ ਦੇਖੋ ਵੀਡੀਓ ਜਿਹੜੀ ਲੋਕ ਮੈਂ ਵੀਡੀਓ ਦੇਖੂੰਗੀ, ਮੇਰਾ ਆਪਣਾ ਨਜ਼ਰੀਆ ਵਾ, ਕੋਈ ਹੋਰ ਦੇਖੇਗਾ ਉਹਦਾ ਆਪਣਾ ਨਜ਼ਰੀਆ ਹੈ। ਹਰ ਇੱਕ ਦਾ ਦੇਖਣ ਦਾ ਨਜ਼ਰੀਆ ਅਲੱਗ-ਅਲੱਗ ਹੈ। ਇਸ ਆਪਣੀ ਆਪਣੀ ਸੋਚ ਦੇ ਮਾਲਕ ਹੈ। ਜੋ ਦੇਖਦਾ, ਜੋ ਉਹਦੀ ਸੋਚ ਹੁੰਦੀ ਉਹ ਉਵੇਂ ਕੱਢ ਦਿੰਦਾ। ਅੱਛੀ ਸੋਚ ਵਾਲਾ ਬੰਦਾ ਅੱਛਾ ਲਿਖ ਦਿੰਦਾ, ਬੁਰੀ ਸੋਚ ਵਾਲਾ ਬੁਰਾ ਲਿਖ
ਤੁਹਾਨੂੰ ਨਹੀਂ ਲੱਗਦਾ ਕਿ ਇਸ ਵੇਲੇ ਇੱਕ ਦੂਜੇ ਨੂੰ ਟਰੋਲ ਕਰਨ ਨਾਲੋਂ, ਇੱਕ ਦੂਜੇ ਤੰਜ ਕੱਸਣ ਨਾਲੋਂ ਸਾਰਿਆਂ ਨੂੰ ਇਕਜੁੱਟ ਹੋ ਕੇ ਪੰਜਾਬ ਨਾਲ ਖੜਨਾ ਚਾਹੀਦਾ?
ਦਿੰਦਾ। ਭਾਜੀ, ਅਗਰ ਖੜ ਹੀ ਰਹੇ ਆ ਲੋਕ ਤੇ ਤਾਂ ਹੀ ਇੱਥੋਂ ਤੱਕ ਪਹੁੰਚ ਗਿਆ।
ਜੀ ਜੀ
ਦੇਖੋ, ਬੋਲਣ ਵਾਲਿਆਂ ਨੇ ਬੋਲੀ ਹੋ ਜਾਣਾ, ਕਿਉਂਕਿ ਦੇਖੋ ਤੁਸੀਂ ਇਹ ਵੀ ਤਾਂ ਦੇਖ ਸਕਦੇ ਹੋ ਨਾ ਕਿ 25% ਏਰੀਆ ਹੀ ਲੋਸ ਹੋਇਆ ਨਾ, ਤਾਂ ਬਾਕੀ ਜਿਹੜੇ ਅਸੀਂ ਹੁਣ ਬਿਲਕੁਲ ਸੇਫ ਏਰੀਆ 'ਚ ਬੈਠੇ ਆ ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਕਹਿੰਦੇ ਜਿਸ ਤਨ ਲੱਗੇ ਉਹੀ ਜਾਣੇ। ਜਿਸ ਦੇ ਤਨ ਤੇ ਲੱਗੀ ਆ ਉਹਨੂੰ ਤਾਂ ਟਰੋਲ ਕਰਨ ਦਾ ਟਾਈਮ ਹੀ ਨਹੀਂ ਮਿਲ ਰਿਹਾ ਨਾ, ਉਹ ਕਿਉਂ ਟਰੋਲ ਕਰੇਗਾ?
ਜੀ ਜੀ
ਜਿਹੜਾ ਸਾਡੇ ਵਰਗਾ ਬੈਠਾ ਵੇਖ ਰਿਹਾ ਹੈ ਤਾਂ ਉਹੀ ਟਰੋਲ ਕਰੇਗਾ ਕਿ ਐਵੇਂ ਆ, ਫਲਾਣਾ ਹੈ।
ਹੂੰ ਜੀ
ਹੁਣ ਇੱਕ ਜਗ੍ਹਾ ਤੇ ਪਬਲਿਕ ਜਿਹੜੀ ਹੈ ਹਰਾਸਮੈਂਟ ਹੋ ਰਹੀ ਹੈ, ਉਹ ਉਹਨਾਂ ਨੂੰ ਟਰੋਲ ਲੋਕ, ਪਬਲਿਕ ਦਾ ਕੀ ਹੈ, ਪਬਲਿਕ ਤਾਂ ਐਵੇਂ ਕਹੀ ਜਾਂਦੀ ਹੈ, ਖਾਣਾ ਇਕੱਠਾ ਕਰੀ ਜਾਂਦੇ ਆ ਜੀ ਲੋਕ ਆਪਣੇ ਘਰਾਂ ਨੂੰ, ਫਲਾਣੀ ਚੀਜ਼ ਇਕੱਠੀ ਕਰੀ ਜਾਂਦੀ। ਉਹ ਤਾਂ ਉਹਨੂੰ ਪਤਾ ਹੈ ਨਾ ਜਿਹਦੇ ਸਿਰ ਤੇ ਬੀਤ ਰਹੀ ਹੈ। ਸਾਡਾ ਕੰਮ ਨਹੀਂ ਹੈ ਟਰੋਲ ਕਰਨਾ ਇਸ ਟਾਈਮ ਤੇ। ਸਾਡਾ ਕੰਮ ਇਹ ਹੈ ਕਿ ਅਸੀਂ ਦੇਖਣਾ ਹੈ ਕਿ ਪੰਜਾਬ ਨੂੰ ਇਸ ਟਾਈਮ ਤੇ ਕਿਸ ਚੀਜ਼ ਦੀ ਲੋੜ ਹੈ, ਕਿਸ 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 ਤਰ੍ਹਾਂ ਦਾ ਆਪਾਂ ਐਵੇਂ ਦਾ ਕੁਝ ਕਰੀਏ ਕਿ ਜਿਹਦੇ ਨਾਲ ਵੀ ਜਿਹੜੀ ਪਬਲਿਕ ਆ ਉਹ ਖੁਸ਼ ਹੋ ਸਕੇ। ਪੰਜਾਬ 'ਚ ਜਿਹੜੇ ਕੀ ਕਹਿੰਦੇ ਪ੍ਰਭਾਵਿਤ ਏਰੀਆ, ਉਹਨਾਂ ਨੂੰ ਕਿਵੇਂ ਸੁਧਾਰ ਵਿੱਚ ਲਿਆਇਆ ਜਾ ਸਕਦਾ, ਇਸ ਟਾਈਮ ਤੇ ਉਹ ਵੇਲਾ ਦੇਖਣ ਦਾ ਹੈ।
ਸੋ ਬਹੁਤ ਸਾਰੇ ਕਲਾਕਾਰਾਂ ਵੱਲੋਂ ਗੀਤ ਆ ਰਹੇ ਨੇ ਫਲੱਡ ਨਾਲ ਰਿਲੇਟਡ, ਉਹਨਾਂ ਨਾਲ ਆਮ ਪਬਲਿਕ ਨੂੰ ਮੋਟੀਵੇਸ਼ਨ ਮਿਲਦੀ ਹੈ। ਤੁਸੀਂ ਵੀ ਕੋਈ ਕਰ ਰਹੇ ਹੋ ਇੱਦਾਂ ਦਾ?
ਨਹੀਂ ਭਾਜੀ, ਮੈਂ ਇਸ ਤਰ੍ਹਾਂ ਦਾ, ਮੈਂ ਸੋਸ਼ਲ ਮੀਡੀਆ ਤੇ ਬਹੁਤ ਘੱਟ ਐਕਟਿਵ ਹਾਂ। ਮੈਂ ਨਹੀਂ ਐਵੇਂ ਦਾ। ਹਾਂ, ਮੈਂ ਇਹ ਦੇਖਿਆ ਹੈ ਕਿ ਜਿਹੜੇ ਆਰਟਿਸਟ ਹੈ ਉਹ ਹਮੇਸ਼ਾ ਹੀ ਕੋਈ ਮੁੱਦਾ ਉੱਠਦਾ ਤਾਂ ਉੱਤੇ Song ਬਣਾ ਲੈਂਦੇ ਆ, ਪਰ ਮੇਰਾ ਕੋਈ ਐਵੇਂ ਦਾ ਨਹੀਂ ਹੈ ਰੀਜ਼ਨ ਕਿ ਮੈਨੂੰ ਨਹੀਂ ਇਹ ਚੀਜ਼ ਅੱਛੀ ਨਹੀਂ ਲੱਗ ਰਹੀ ਕਿ ਮੈਂ ਫਲੱਡ ਆਇਆ ਤੇ ਮੈਂ ਫਲੱਡ ਤੇ ਕੁਝ ਬਣਾਦਾ। ਨਹੀਂ, ਮੇਰਾ ਦਿਲ ਨਹੀਂ ਇਹ ਮੰਨਦਾ, ਮੇਰੀ ਆਪਣੀ ਸੋਚ ਹੈ। ਮੈਂ ਜੇ ਅਗਰ ਹਿੱਟ ਹੋਵਾਂਗੀ ਤਾਂ ਮੈਂ ਕਿਸੇ ਹੋਰ ਪਰਪਸ ਨਾਲ ਹੋ ਜਾਊਂਗੀ, ਪਰ ਮੈਂ ਜੇ ਐਵੇਂ ਕਵਾਂਗੀ ਮੈਂ ਫਲੱਡ ਰਿਲੇਟਡ ਤੋਂ ਮੈਂ ਕੋਈ ਹਿੱਟ ਹੋਵਾਂ ਤਾਂ ਮੈਂ ਨਹੀਂ ਉਹ ਲਵਾਂਗੀ ਇਹ ਕ੍ਰੈਡਿਟ।
ਧੰਨਵਾਦ ਜੀ। ਸੋ ਇਸੇ ਸਾਡੇ ਨਾਲ ਵਰਲਡ ਫੇਮਸ ਗਾਇਕਾ ਆਰਤੀ ਅਨਮੋਲ ਜੀ ਸੀ, ਜਿਨ੍ਹਾਂ ਦਾ ਕਹਿਣਾ ਕਿ ਜਿਸ ਤਨ ਲਾਗੇ ਸੋ ਤਨ ਜਾਣੇ, ਕਿ ਜੋ ਟਰੋਲ ਕਰ ਰਹੇ ਨੇ ਉਹ ਵਿਹਲੇ ਲੋਕ ਨੇ ਸੋਸ਼ਲ ਮੀਡੀਆ ਤੇ ਬੈਠੇ। ਸੋ ਇਸ ਵੇਲੇ ਸਾਡਾ ਫਰਜ਼ ਬਣਦਾ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਆਪਣੇ ਪੰਜਾਬ ਦੇ ਨਾਲ ਖੜੀਏ, ਕਿਉਂਕਿ ਪੰਜਾਬ ਇਸ ਵੇਲੇ ਮੁਸ਼ਕਲ ਦੇ ਦੌਰ ਚੋਂ ਲੰਘ ਰਿਹਾ। ਕੈਮਰਾਮੈਨ ਸ਼ਵਿੰਦਰ ਦੇ ਨਾਲ ਮੈਂ ਹਰਮਨ ਮੀਆਂਪੁਰੀ, DISHAA UPDATES news, Chandigarh.